ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਤੁਹਾਡੇ ਘਰ ਵਿੱਚ ਜੇਕਰ ਕੰਕਰੀਟ ਦੇ ਕੰਮ ਨੂੰ ਨੁਕਸਾਨ ਹੋਇਆ ਤਾਂ ਤੁਹਾਡੇ ਘਰ ਵਾਲਿਆਂ ਨੂੰ ਸੱਟ ਲੱਗ ਸਕਦੀ ਹੈ। ਇਸ ਲਈ ਇਸ ਨੂੰ ਜਲਦੀ ਠੀਕ ਕਰਨਾ ਬੇਹੱਦ ਜ਼ਰੂਰੀ ਹੁੰਦਾ ਹੈ। ਇਹੋ ਜਿਹੀਆਂ ਛੋਟੀਆਂ-ਮੋਟੀਆਂ ਮੁਰੰਮਤਾਂ ਨੂੰ ਨਜ਼ਰਅੰਦਾਜ਼ ਨਾ ਕਰੋ, ਨਹੀਂ ਤਾਂ ਅੱਗੇ ਜਾ ਕੇ ਮੁਸ਼ਕਲਾਂ ਵੱਧ ਸਕਦੀਆਂ ਹਨ। ਅਲਟ੍ਰਾਟੈੱਕ ਜ਼ਿਪ ਇਹ ਇੱਕ ਰੈਡੀ ਟੂ ਯੂਜ਼ ਕੰਕਰੀਟ ਹੈ, ਜਿਸ ਨੂੰ ਤੁਸੀਂ ਆਸਾਨੀ ਨਾਲ ਆਪਣੀ ਜ਼ਰੂਰਤ ਅਨੁਸਾਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾ ਸਕਦੇ ਹੋ। ਹੁਣ ਕੰਕਰੀਟ ਲਈ ਸਮੱਗਰੀ ਲਿਆਉਣਾ ਅਤੇ ਸਹੀ ਮਾਤਰਾ ਵਿੱਚ ਮਿਲਾਉਣਾ, ਅਜਿਹੇ ਝੰਜਟਾਂ ਤੋਂ ਮਿਲੇਗਾ ਛੁਟਕਾਰਾ। ਜ਼ਿਪ ਉੱਚ ਗੁਣਵੱਤਾ ਵਾਲੇ ਸੀਮੈਂਟ, ਵਿਸ਼ੇਸ਼ ਰੂਪ ਵਿੱਚ ਚੁਣੀ ਗਈ ਬਜਰੀ, ਐਡੀਟਿਵ ਅਤੇ ਸਾਫ਼ ਪੀਣ ਵਾਲੇ ਪਾਣੀ ਨੂੰ ਇੱਕ ਨਿਰਧਾਰਿਤ ਮਾਤਰਾ ਵਿੱਚ ਮਿਲਾ ਕੇ ਬਣਾਇਆ ਜਾਂਦਾ ਹੈ ਅਤੇ ਇਸ ਦੀ ਮਦਦ ਨਾਲ ਬਿਨਾਂ ਕਿਸੇ ਨੁਕਸਾਨ ਦੇ ਕੰਕਰੀਟ ਦੀ ਮੁਰੰਮਤ ਦੇ ਕੰਮ ਆਸਾਨੀ ਨਾਲ ਹੋ ਜਾਂਦੇ ਹਨ। ਇਸ ਦੀ ਵਰਤੋਂ ਤੁਸੀਂ ਸਟਰਕਚਰ ਦੀ ਛੋਟੀ-ਮੋਟੀ ਰਿਪੇਅਰ ਵਿੱਚ ਛੱਤ ਤੇ ਜਾਂ ਕਾਲਮ ਸਟਾਰਟਰਾਂ ਲਈ ਵਿੱਚ ਵੀ ਕਰ ਸਕਦੇ ਹੋ। ਇਹ ਸਨ ਕੁਝ ਗੱਲਾਂ ਅਲਟ੍ਰਾਟੈੱਕ ਜ਼ਿਪ ਦੇ ਬਾਰੇ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟ੍ਰਾਟੈੱਕ ਦੀ ਤਰਫੋਂ।